ਭਾਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਡਾਕਟਰ ਬਲਬੀਰ ਸਿੰਘ ਬਾਵਾ, ਵਾਰਡ ਨੰਬਰ ਛੱਤੀ ਤੋਂ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਸੰਵਿਧਾਨ ਬਚਾਓ ਰੈਲੀ ਕੀਤੀ ਗਈ ਹੈ ਅੰਮ੍ਰਿਤਸਰ ਦੇ ਵਿੱਚ, ਕੀ ਕਹਿਣਾ ਚਾਹੋਗੇ ਸਭ ਤੋਂ
ਜੀ, ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ ਕਿ ਸਰਕਾਰ ਦੇ ਜਿਹੜੀ ਆਪਣੇ ਹੋਂਦ ਆ, ਉਹਦੇ ਵਿੱਚ ਲਾ ਐਂਡ ਆਰਡਰ ਜਿਹੜਾ ਬਿਲਕੁਲ ਖਤਮ ਹੋ ਰਿਹਾ, ਕਾਨੂੰਨ ਵਿਵਸਥਾ ਜਿਹੜੀ ਬਿਲਕੁਲ ਖਤਮ ਹੋ ਰਹੀ ਆ। ਸਾਡੇ ਆਪਣੇ ਬਾਬਾ ਸਾਹਿਬ ਦੇ ਜਿਹੜੇ ਕਾਨੂੰਨ ਬਣਾਏ ਸੀਗੇ, ਉਹਦੇ ਹਿਸਾਬ ਦੇ ਨਾਲ ਆਪਣਾ ਪੂਰਾ ਦੇਸ਼ ਚੱਲ ਰਿਹਾ ਸੀ, ਪਰ ਦੇਸ਼ ਦੇ ਵਿੱਚ ਲਾ ਐਂਡ ਆਰਡਰ ਜਿਹੜਾ ਖਤਮ ਹੋਣ ਕਾਰਨ ਇਹ ਹੀ ਆ ਵੀ ਆਪਾਂ ਬਾਬਾ ਸਾਹਿਬ ਦੀ ਜੋ ਕਾਨੂੰਨ ਉਹਨਾਂ ਨੇ ਬਣਾਏ, ਆਪਾਂ ਉਸ ਤੋਂ ਉੱਪਰ ਹੋ ਕੇ ਚੱਲ ਰਹੇ ਹਾਂ। ਲਾ ਐਂਡ ਆਰਡਰ ਦੀ ਜਿਹੜੀ ਆ ਵਿਵਸਥਾ ਬਿਲਕੁਲ ਜ਼ੀਰੋ ਕਰ ਦਿੱਤੀ ਹੈ ਸਰਕਾਰ ਨੇ, ਔਰ ਆਉਣ ਵਾਲੀ ਸਰਕਾਰ ਦੇ ਵਿੱਚ, ਕਾਂਗਰਸ ਸਰਕਾਰ ਦੇ ਵਿੱਚ ਪਹਿਲਾਂ ਵਰਗੀ ਵਿਵਸਥਾ ਆਪਾਂ ਨੂੰ ਨਜ਼ਰ ਆਏਗੀ ਔਰ ਪੂਰਾ ਮਾਨ ਸਨ- ਜਿਹੜਾ ਮਾਨ ਸਤਿਕਾਰ ਆ ਲਾ ਐਂਡ ਆਰਡਰ ਨੂੰ ਦਿੱਤਾ ਜਾਏਗਾ ਤੇ ਕਾਨੂੰਨ ਵੀ ਜਿਹੜਾ ਵਾ ਉਸੇ ਹਿਸਾਬ ਨਾਲ ਚੱਲੇਗਾ ਜੋ ਸਾਡੇ ਬਾਬਾ ਸਾਹਿਬ ਨੇ ਬਣਾ ਕੇ ਗਏ ਨੇ।
ਲੇਕਿਨ ਲੱਗਦਾ ਨਹੀਂ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਾਲਾਤ ਨੇ, ਬੰਬ ਬਲਾਸਟ ਹੋ ਰਹੇ ਨੇ ਲਗਾਤਾਰ ਹੀ, ਕਿ ਲੱਗਦਾ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਨਾਲ ਦ- ਅ, ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ ਜੀ?
ਕਾਨੂੰਨ ਵਿਵਸਥਾ ਸੌ ਚੋਂ ਨੜਿਨਵੇਂ ਪਰਸੈਂਟ ਜਿਹੜੀ ਆ ਖਰਾਬ ਆ। ਜੇਕਰ ਇਹ ਚਿੱਟੇ ਦੀ ਗੱਲ ਕਰੀਏ ਤੇ ਉਧਰੋਂ ਵੀ ਖਰਾਬ ਹੈ, ਤੇ ਜੇਕਰ ਦੂਜੇ ਪਾਸੇ ਵ- ਵੇਖ ਲਓ ਵੀ ਨਾ ਤੇ ਆਪਣੇ ਚੌਂਕੀਆਂ ਥਾਣੇ ਜਿਹੜੇ ਆ ਉਹ ਸੇਫ ਆ, ਨਾ ਲੋਕਲ ਵਿਵਸਥਾ, ਜਿਹੜੇ ਲੋਕਲ ਆਪਣੇ ਰਹਿਣ ਵਾਲੇ ਪੋਲੀਟੀਕਲ ਜਿਹੜੇ ਬੰਦੇ ਨੇ ਉਹਨਾਂ ਦਾ ਤੇ ਚਲੋ ਆਪਾਂ ਕੁਝ ਕਹਿ ਨਹੀਂ ਸਕਦੇ ਵੀ ਸਿਕਿਉਰਿਟੀ ਦੇ ਨਾਲ, ਜਿਹੜੇ ਆਮ ਪਬਲਿਕ ਆ ਉਹਨਾਂ ਦਾ ਕੀ ਬਣੂਗੀ ਜੇਕਰ ਆਪਣੇ ਚੌਂਕੀਆਂ ਥਾਣੇ ਜਿਹੜੇ ਆ ਜੇ ਉਹੀ ਆਪਣੇ ਮਤਲਬ ਸਿਕਿਉਰਿਟੀ 'ਚ ਨਹੀਂ ਹੈਗੇ।
ਕਾਂਗਰਸ ਦੀ ਸਮੂਹ ਲੀਡਰਸ਼ਿਪ ਅੱਜ ਇਕੱਠੀ ਹੋਈ ਸੀਗੀ, ਉਹ ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਕਿ ਇੱਕ ਵੱਖਰਾ ਬਦਲਾਵ ਨਜ਼ਰ ਆਏਗਾ?
ਬਦਲਾਅ ਬਿਲਕੁਲ ਨਜ਼ਰ ਆਏਗਾ, ਕਿਉਂਕਿ ਲੀਡਰਸ਼ਿਪ ਦੇ ਵਿੱਚ ਅਜੇ ਥੋੜਾ ਜਿਹੜਾ ਚੱਲ ਰਿਹਾ ਸਰਕਲ ਉਹ ਵੀ ਠੀਕ ਹੋ ਜਾਏਗਾ, ਥੋੜੇ ਸਮੇਂ ਦੇ ਵਿੱਚ ਵਿੱਚ ਹੋ ਜਾਏਗਾ ਠੀਕ। ਬਾਕੀ ਕਾਫੀ ਹੱਦ ਤੱਕ ਨੜਿਨਵੇਂ ਪਰਸੈਂਟ ਜਿਹੜਾ ਵਿਸ਼ਵਾਸ ਹੈ ਕਿ ਆਉਣ ਵਾਲੀ ਸਰਕਾਰ ਜਿਹੜੀ ਆ ਉਹ ਕਾਂਗਰਸ ਸਰਕਾਰ ਹੋਏਗੀ।
ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਆ ਵੀ ਤੁਸੀਂ ਬਦਲਾਵ ਦੇਖਦੇ ਹੀ ਤੇ ਬਦਲਾਵ ਆ ਗਿਆ। ਜਿਹੜੇ ਪੁਲਿਸ ਥਾਣਿਆਂ ਦੇ ਵਿੱਚ ਬੰਬ ਬਲਾਸਟ ਹੋ ਰਹੇ ਆ, ਲਾ ਐਂਡ ਆਰਡਰ ਖਤਮ ਹੋ ਰਿਹਾ, ਕਿ ਆਉਣ ਵਾਲੀ ਸਰਕਾਰ ਜੇ ਆਪਾਂ ਦੁਬਾਰਾ ਇਹਨਾਂ ਨੂੰ ਕਹੀਏ ਵੀ ਬਦਲਾਵ ਬਦਲਾਵ ਆਪਣੇ ਵਾਸਤੇ ਇਹੀ ਆ ਵੀ ਜਿਹੜਾ ਝਾੜੂ ਨੇ ਬਦਲਾਵ ਸਾਡੇ ਵਾਸਤੇ ਲਿਆਂਦਾ ਵੀ ਆਪਾਂ ਇੱਕ ਘਰ ਦੇ ਵਿੱਚ ਕੋਈ ਵੀ ਸੇਫ ਨਹੀਂ, ਇਹ ਸਾਡੇ ਵਾਸਤੇ ਬੜਾ ਵੱਡਾ ਬਦਲਾਵ ਇਹਨਾਂ ਨੇ ਲਿਆਂਦਾ। ਉਸ ਤੋਂ ਬਾਅਦ ਹਰ ਜਗ੍ਹਾ ਦੇ ਵਿੱਚ ਵੇਖਿਆ ਜਾਵੇ ਤੇ ਚ- ਜਿਹੜਾ ਚੋਣ ਨਿਸ਼ਾਨ ਝਾੜੂ ਇਹਨਾਂ ਦਾ ਜ਼ੀਰੋ ਹੋ ਗਿਆ, ਤੇ ਆਉਣ ਵਾਲੀ ਸਰਕਾਰ ਜਿਹੜੀ ਕਾਂਗਰਸ ਦੀ ਸਰਕਾਰ ਹੋਵੇਗੀ।
ਅਮਰਿੰਦਰ ਸਿੰਘ ਰਾਜਾ ਵੜਿੰਗ ਮੁੱਖ ਤੌਰ ਤੇ ਪਹੁੰਚੇ ਸੀਗਾ ਇੱਥੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਮੁੱਖ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਆਇਆਂ ਦਾ ਬਹੁਤ ਧੰਨਵਾਦ। ਔਰ ਉਹ ਵੈਸੇ ਵੀ ਸਾਡੇ ਅੰਮ੍ਰਿਤਸਰ ਸ਼ਹਿਰ ਜਾਂ ਪੰਜਾਬ ਦੇ ਨਾਲ ਬੜਾ ਪਿਆਰ ਕਰਦੇ ਨੇ ਔਰ ਬਹੁਤ ਹੀ ਨਿੱਘੀ ਸ਼ਖਸੀਅਤ ਆ, ਬਹੁਤ ਹੀ ਹਸਮੁਖ ਸੁਭਾਅ ਦੇ ਬੰਦੇ ਨੇ ਔਰ ਸਾਰਾ ਦਿਨ ਰਾਤ ਦਿਨ ਇੱਕ ਉਹਨਾਂ ਨੇ ਕੀਤਾ ਦੇਸ਼ ਦੇ ਵਾਸਤੇ।
ਠੀਕ ਹੈ ਜੀ, ਹੈਂ, ਕਿਸ ਮਾਮਲੇ?
ਜੀ ਬਿਲਕੁਲ, ਉਹਨਾਂ ਨੂੰ ਥੋੜਾ ਕੰਮ ਪੈਣ ਕਰਕੇ ਇੱਥੋਂ ਚਲ ਗਏ ਨੇ, ਕਿਉਂਕਿ ਇਹ ਤੁਹਾਨੂੰ ਵੀ ਪਤਾ ਵਾ ਵੀ ਉਹ ਵੀ ਨਹੀਂ ਸਾਰਾ ਦਿਨ ਸੇਵਾ ਦੇ ਵਿੱਚ ਰਹਿੰਦੇ ਨੇ, ਸੋ ਦਿਨ ਪਰ ਦਿਨ ਕੋਈ ਨਾ ਕੋਈ ਕੰਮ ਪਿਆ ਰਹਿੰਦਾ ਔਰ ਬੜੀ ਨਿੱਘੀ ਸ਼ਖਸੀਅਤ ਦੇ ਮਾਲਕ ਨੇ ਉਹ। ਉਹੋ ਜਿਹੇ ਸੂਝਵਾਨ ਤੇ ਸਾਨੂੰ ਕਿਤੇ ਮਿਲਣੇ ਹੀ ਨਹੀਂ। ਐਮਪੀ ਸਾਹਿਬ ਵਰਗੇ ਸੂਝਵਾਨ ਸਾਨੂੰ ਨਾ ਕਿਤੇ ਮਿਲੇ ਤੇ ਨਾ ਮਿਲਣੇ, ਇੰਨੇ ਨਿੱਘੇ ਸੁਭਾਅ ਦੇ ਲੋ- ਮਤਲਬ ਹੈ ਨੇ। ਅਸੀਂ ਆਂਹਦੇ ਵੀ ਰਾਤ ਦੁ- ਦੁੱਗਣੀ ਦਿਨ ਚੁਗਣੀ ਉਹਨਾਂ ਦੀ ਰਾਤ ਤਰੱਕੀ ਕਰੇ ਔਰ ਦਿਨ ਪਰ ਦਿਨ ਉਹਨਾਂ ਦੀ ਉਮਰ ਇੰਨੀ ਕੁ ਵੱਧਦੀ ਜਾਵੇ ਵੀ ਸਾਨੂੰ ਇਦਾਂ ਦੇ ਨੇਤਾ ਦੀ ਲੋੜ ਹੈ, ਚੌਵੀ ਘੰਟੇ ਜਿਹੜੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਨੇ ਜੀ।
ਠੀਕ ਹੈ।